ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜਾਊਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਅੱਜ ਆਪਣੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਉਹਨਾਂ ਨੇ 10 ਲੱਖ ਦੇ ਸਿਹਤ ਬੀਮਾ ਜਿਹੜਾ ਪੰਜਾਬ ਵਾਸੀਆਂ ਨੂੰ ਸੌਂਪਿਆ ਤੇ ਆਖਿਰਕਾਰ ਇਸ ਬੀਮੇ ਦੀ ਸਾਰੀ ਪ੍ਰਕਿਰਿਆ ਕੀ ਰਹੇਗੀ?
ਮੁੱਖ ਮੰਤਰੀ ਭਗਵੰਤ ਮਾਨ ਅੱਜ ਸਵੇਰ ਤੋਂ ਆਪਣੇ ਕੁਝ ਮਾਮਲਿਆਂ ਨੂੰ ਲੈ ਕੇ ਚਰਚਾ 'ਚ ਨੇ। ਮੈਂ ਪਹਿਲਾਂ ਵੀ ਕਿਹਾ ਸੀ, ਮੁੱਖ ਮੰਤਰੀ ਜਦੋਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸਨ, ਉਹਨਾਂ ਨੇ ਸਿਹਤ ਬੀਮਾ ਯੋਜਨਾ ਜਿਹੜੀ ਕਦੇ 5 ਲੱਖ ਹੁੰਦੀ ਸੀ, ਉਹਨੂੰ 10 ਲੱਖ ਬਾਰੇ ਕਹਿ ਦਿੱਤਾ ਤੇ ਕਹਿ ਦਿੱਤਾ ਕਿ ਭਲਕੇ 23 ਸਤੰਬਰ ਤੋਂ ਇਹਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਵੇਗੀ। ਜੇ ਮੰਨ ਲਓ ਕਿਸੇ ਕੋਲੇ ਸਿਹਤ ਬੀਮਾ ਕਾਰਡ ਨਹੀਂ ਤਾਂ ਉਹਦਾ ਪਾਸਪੋਰਟ, ਉਹਦਾ ਆਧਾਰ ਕਾਰਡ, ਉਹਦਾ ਕਈ ਕਿਸਮ ਦੇ ਹੋਰ ਜਿਹੜੀ ਉਹਦੀ ਸ਼ਨਾਖਤ ਕਰਦੇ ਨੇ ਦਸਤਾਵੇਜ਼, ਉਹਨਾਂ ਦੇ ਆਧਾਰ ਤੇ ਰਜਿਸਟ੍ਰੇਸ਼ਨ ਹੋ ਜਾਵੇਗੀ।
ਸਰਕਾਰੀ ਹਸਪਤਾਲ ਕਦੇ ਕਿਸੇ ਨੂੰ ਜਵਾਬ ਨਹੀਂ ਦੇਣਗੇ। ਅੱਜ ਇਹ ਪੰਜਾਬ ਦੇ ਦੋ ਹਿੱਸਿਆਂ ਤੋਂ, ਬਰਨਾਲਾ ਤੇ ਤਰਨਤਾਰਨ ਤੋਂ ਸ਼ੁਰੂ ਕੀਤੀ ਹੈ, ਜਿਹੜੀ ਸਾਰੇ ਪੰਜਾਬ ਦੇ ਵਿੱਚ ਇੱਕਦਮ ਲਾਗੂ ਹੋ ਜਾਵੇਗੀ। ਮੁੱਖ ਮੰਤਰੀ ਸਾਹਿਬ ਨੇ ਕਾਫੀ ਵਿਸਥਾਰ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੇ ਸਰਕਾਰੀ ਹਸਪਤਾਲ ਹੈ ਉਹਨਾਂ ਦੇ ਵਿੱਚ ਬਿਲਕੁਲ ਸਾਰਿਆਂ ਦੇ ਵਿੱਚ ਲਗਾਤਾਰਤਾ 'ਚ ਜਾਰੀ ਰਹੇਗੀ ਤੇ ਤੁਹਾਨੂੰ ਪ੍ਰਾਈਵੇਟ ਹਸਪਤਾਲ ਜਿਨ੍ਹਾਂ ਨੂੰ ਸੂਚੀਬੱਧ ਕੀਤਾ ਗਿਆ ਹੈ ਉਹ ਹਸਪਤਾਲ ਲਗਾਤਾਰਤਾ ਦੇ ਵਿੱਚ ਉਹ ਵੀ ਜਵਾਬ ਨਹੀਂ ਦੇ ਸਕਣਗੇ। ਤੇ ਨਾਲ ਹੀ ਉਹਨਾਂ ਨੇ ਕਹਿਤਾ 1000 ਨਵੇਂ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ। ਕਿਤੇ ਪਹਿਲਾਂ ਵੀ ਯੋਜਨਾਵਾਂ ਚੱਲਦੀਆਂ ਰਹੀਆਂ ਸੀ ਜਿਨ੍ਹਾਂ ਨੂੰ ਆਯੁਸ਼ਮਾਨ ਯੋਜਨਾ ਕਹਿੰਦੇ ਸੀ। ਹੁਣ ਪਤਾ ਨਹੀਂ ਕਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਨਵੇਂ 1000 ਮੁਹੱਲਾ ਕਲੀਨਿਕ ਖੋਲ੍ਹਾਂਗੇ। ਇਹ ਮੁਹੱਲਾ ਕਲੀਨਿਕਾਂ ਦਾ ਨਾਂ ਤਾਂ ਮੁਹੱਲਾ ਕਲੀਨਿਕ ਰਿਹਾ ਹੀ ਨਹੀਂ, ਇਹਦੇ ਬਾਰੇ ਤਾਂ ਆਮ ਆਦਮੀ ਕਲੀਨਿਕ ਕਿਹਾ ਗਿਆ ਹੈ। ਸੋ ਕੋਮਲ ਜੀ,
ਜੀ,
ਇਸ ਮਾਮਲੇ ਦੇ ਵਿੱਚ ਭਗਵੰਤ ਮਾਨ ਨੇ ਕਿਹਾ, ਪਰ ਚੰਗਾ ਹੋਵੇ ਭਗਵੰਤ ਮਾਨ ਜੇ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿਹੜਾ ਪਿਛਲੇ ਸਮੇਂ ਦੇ ਦੌਰਾਨ ਖੱਜਲ ਖੁਆਰੀਆਂ ਲੋਕਾਂ ਦੀਆਂ ਹੋਈਆਂ ਨੇ, ਇੱਕ ਵਾਈਟ ਪੇਪਰ ਉਹਦਾ ਵੀ ਜਾਰੀ ਕਰ ਦੇਣ ਕਿ ਲੋਕਾਂ ਨੂੰ 5 ਲੱਖ ਤੱਕ ਦਾ ਬੀਮਾ ਜਿਨ੍ਹਾਂ ਹਸਪਤਾਲਾਂ 'ਚ ਗਏ ਹੈ ਬਿਨਾਂ ਖੱਜਲ ਖੁਆਰੀ ਤੋਂ ਮਿਲਿਆ ਸੀ। ਇਹ ਵੀ ਪੰਜਾਬ ਦੇ ਲੋਕ ਮੁੱਖ ਮੰਤਰੀ ਤੋਂ ਜਾਣਕਾਰੀ ਮੰਗਦੇ ਆ।
ਜੀ ਬਿਲਕੁਲ। ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਅੱਜ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਇੱਕ ਵੱਡਾ ਐਲਾਨ ਕਰਦੇ ਹੋਏ GST ਦੀਆਂ ਦਰਾਂ ਜਿਹੜੀਆਂ ਨੇ ਘੱਟ ਕਰ ਦਿੱਤੀਆਂ ਗਈਆਂ ਨੇ ਤੇ ਦਰਾਂ ਜਿਹੜੀਆਂ ਘੱਟ ਹੋਈਆਂ ਨੇ ਉਸ ਦਾ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਖਾਣੇ ਤੋਂ ਲੈ ਕੇ ਮੋਟਰ ਵਹੀਕਲਸ ਤੱਕ ਇਸ ਦਾ ਅਸਰ ਦੇਖਣ ਨੂੰ ਮਿਲੇ ਤੇ ਥੋੜਾ ਡਿਟੇਲ ਦੇ ਨਾਲ ਦੱਸਿਆ ਜਾਵੇ ਕਿ ਕੀ ਕੀ ਚੀਜ਼ਾਂ ਸਸਤੀਆਂ ਹੋਈਆਂ ਨੇ ਤੇ ਕਿੰਨਾ ਤੇ ਮਹਿੰਗਾ, ਮਤਲਬ ਮਹਿੰਗਾਈ ਦਾ ਅਸਰ ਪਵੇਗਾ।
ਅੱਜ ਜਿਹੜਾ ਕੋਈ ਮੌਕਾ ਹੁੰਦਾ ਸੀ ਕਿ ਭਾਰਤ ਦੇ ਵਿੱਚ 4-5 ਤਰ੍ਹਾਂ ਦੀਆਂ GST ਦਰਾਂ ਲਾਗੂ ਹੋਈਆਂ ਸਨ
ਜੀ,
ਕੇਂਦਰ ਸਰਕਾਰ ਨੇ ਬੜਾ ਦਾਅਵਾ ਕੀਤਾ, ਕਿਉਂਕਿ ਅੱਜ ਨਵਰਾਤਾ ਇੱਕ ਹੈ, ਕਿ ਅਸੀਂ ਇਹ ਬੜਾ ਤੋਹਫਾ ਦੇ ਰਹੇ ਹਾਂ ਭਾਰਤ ਦੇ ਲੋਕਾਂ ਨੂੰ। ਹੁਣ GST ਦਰਾਂ ਦੇ ਵਿੱਚ ਕਟੌਤੀ ਆਉਣ ਜਾਣ ਦੇ ਨਾਲ ਬਹੁਤ ਸਾਰੀਆਂ ਵਸਤਾਂ ਸਸਤੀਆਂ ਮਿਲਣਗੀਆਂ, ਵਾਹਨ ਸਸਤੇ, ਟੈਲੀਵਿਜ਼ਨ ਸਸਤੇ, ਲੈਪਟਾਪ ਸਸਤੇ, ਕੰਪਿਊਟਰ ਸਸਤੇ। ਇਹ 295 ਦੇ ਲਗਭਗ ਵਸਤਾਂ ਦੇ ਉੱਤੇ GST ਨੂੰ ਸੋਧਿਆ ਗਿਆ ਹੈ। ਪੰਜਾਬ ਦੇ ਵਿੱਚ ਇੱਕ ਕਮੇਟੀਆਂ ਦਾ ਵੀ ਗਠਨ ਕੀਤਾ ਗਿਆ ਹੈ। ਉਹ ਕਮੇਟੀਆਂ ਵੱਖ-ਵੱਖ ਖੇਤਰਾਂ ਦੇ ਵਿੱਚ ਜਾਣਗੀਆਂ ਤੇ ਦੇਖਣਗੀਆਂ ਕਿ ਕਿਧਰੇ ਵਪਾਰੀ ਲੋਕ ਲੋਕਾਂ ਨੂੰ ਪੁਰਾਣੀਆਂ ਦਰਾਂ ਤੋਂ ਤਾਂ ਨਹੀਂ ਵਸੂਲ ਰਹੇ। ਸਰਕਾਰ ਨੇ ਤਾਂ GST ਘਟਾਤਾ ਤੇ ਬਹੁਤ ਸਾਰੇ ਲੋਕ ਪੁਰਾਣੀਆਂ ਦਰਾਂ ਹੀ ਵਸੂਲ ਰਹੇ ਨੇ, ਉਹਨਾਂ ਨੇ ਕਟੌਤੀ ਨਹੀਂ ਕੀਤੀ। ਉਹਨਾਂ ਦੀ ਇਹ ਜ਼ਿੰਮੇਵਾਰੀ ਹੋਵੇਗੀ ਕਿ ਉਹ ਇਹਨਾਂ ਕਟੌਤੀਆਂ ਬਾਰੇ ਪੂਰਾ ਵੱਡੇ ਪੱਧਰ ਦੇ ਉੱਤੇ ਜਾਂਚ ਪੜਤਾਲ ਕਰਨ ਕਿ ਲੋਕਾਂ ਦੇ ਨਾਲ ਕਿਧਰੇ ਧੋਖਾ ਤਾਂ ਨਹੀਂ ਕੀਤਾ ਜਾ ਰਿਹਾ। ਸਰਕਾਰ ਦੇ ਕੇਂਦਰੀ ਮਹਿਕਮੇ ਨੇ ਇਹਨਾਂ ਦਰਾਂ ਦੇ ਵਿੱਚ ਕਟੌਤੀ ਕਰਤੀ ਹੈ, ਉਹਦਾ ਸਿੱਧੇ ਰੂਪ ਦੇ ਵਿੱਚ ਲਾਭ ਆਮ ਖਪਤਕਾਰ ਨੂੰ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹ ਜਿਹੜੀਆਂ ਕਮੇਟੀਆਂ ਹੋਣਗੀਆਂ, ਇਹ ਵੱਖ-ਵੱਖ ਖੇਤਰਾਂ 'ਚ ਜਾ ਕੇ ਇਹੋ ਜਿਹੀਆਂ ਜਾਂਚ ਪੜਤਾਲਾਂ ਕਰਨਗੀਆਂ, ਕਿਉਂਕਿ ਸਾਡਾ ਇੱਥੇ ਬਾਬਾ ਆਦਮ ਨਿਰਾਲਾ ਹੈ, ਲੋਕਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਉਹ ਕਰਦੇ ਕੀ ਨੇ। ਸੋ ਮੈਂ ਇਸ ਮਾਮਲੇ ਦੇ ਵਿੱਚ ਇੱਕੋ ਹੀ ਗੱਲ ਕਹਾਂ ਕਿ ਜਿਹੜੀਆਂ ਕਮੇਟੀਆਂ ਹੋਣਗੀਆਂ, ਉਹ ਕਮੇਟੀਆਂ ਪੜਤਾਲ ਕਰਨਗੀਆਂ। ਜਿਹੜੇ ਲੋਕ ਇਹਨਾਂ ਦਰਾਂ ਨੂੰ ਘਟਾਉਣਗੇ ਨਹੀਂ, ਲੋਕਾਂ ਤੋਂ ਪੂਰੀਆਂ ਦਰਾਂ ਦੇ ਹਿਸਾਬ ਨਾਲ ਪੈਸੇ ਵਸੂਲਣਗੇ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਬਿਲਕੁਲ ਢਿੱਲੋਂ ਸਾਹਿਬ, ਜਿੱਥੇ ਇੱਕ ਪਾਸੇ GST ਦਰਾਂ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਕਟੌਤੀ ਕੀਤੀ ਗਈ ਹੈ, ਕਿਹਾ ਜਾ ਰਿਹਾ ਕਿ ਉਹਨਾਂ ਨੇ ਲੋਕਾਂ ਨੂੰ ਤੋਹਫਾ ਦਿੱਤਾ ਹੈ, ਤਾਂ ਉੱਥੇ ਦੂਜੇ ਪਾਸੇ ਸੂਬਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੇਂਦਰ ਸਰਕਾਰ ਤੇ ਜਿਹੜੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਉਹਨਾਂ ਖੁਦ ਹੀ ਜਿਹੜੀ ਹੈ GST ਦੀ ਕੀਮਤਾਂ ਵਧਾਈਆਂ ਸਨ, ਤਾਂ ਹੁਣ ਖੁਦ ਹੀ ਜਿਹੜਾ ਉਹਨਾਂ ਨੇ ਘਟਾ ਕੇ ਲੋਕਾਂ ਨੂੰ ਭੁਲੇਖੇ ਦੇ ਵਿੱਚ ਪਾ ਦਿੱਤਾ ਹੈ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿ ਜਦੋਂ ਇਹ ਮੋਦੀ ਸਾਹਿਬ 14 ਦੇ ਵਿੱਚ ਆਏ
ਜੀ,
ਉਹਨਾਂ ਨੇ ਬੜਾ ਪ੍ਰਚਾਰ ਕੀਤਾ, ਇੱਕ ਦੇਸ਼ ਇੱਕ ਟੈਕਸ, ਪਤਾ ਨਹੀਂ ਕਿਹੜਾ ਕਿਹੜਾ ਇੱਕ ਚੀਜ਼ ਇੱਕ ਫਲਾਨਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨੂੰ ਆੜੇ ਹੱਥੀਂ ਲਿਆ। ਉਹ ਕਹਿੰਦੇ ਸ਼੍ਰੀਮਾਨ ਜੀ ਉਹਦਾ ਵੀ ਹਿਸਾਬ ਦਿਓ।
ਜੀ ਜੀ।
ਤੁਸੀਂ ਲਗਭਗ 8 ਸਾਲ ਵੱਧ ਦਰਾਂ ਵਸੂਲਦੇ ਰਹੇ, 4-5 ਕੈਟਾਗਰੀਆਂ ਤੁਸੀਂ ਬਣਾਈਆਂ, ਉਹਨਾਂ ਦੇ ਤਹਿਤ ਤੁਸੀਂ ਵਸੂਲੀਆਂ ਕੀਤੀਆਂ ਤੇ ਅੱਜ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਨ ਲੱਗੇ ਹੋ। ਦੇਖੋ ਜੀ, ਅਸੀਂ ਤਾਂ ਤੁਹਾਡੇ ਕਿੱਡੇ ਖੈਰ ਖੁਆਏ ਆ, ਅੱਜ ਪਹਿਲੇ ਨਰਾਤੇ ਤੋਂ ਤੁਹਾਨੂੰ ਛੋਟ ਦਿੱਤੀ ਜਾ ਰਹੀ ਹੈ ਤੇ ਜਿਹੜਾ 8 ਸਾਲ ਤੋਂ ਵੱਧ ਸਮਾਂ ਤੁਸੀਂ ਲੋਕਾਂ ਨੂੰ ਕਥਿਤ ਰੂਪ ਦੇ ਵਿੱਚ ਲੁੱਟਿਆ, ਉਹਦਾ ਹਿਸਾਬ ਕਿਤਾਬ ਕੌਣ ਦੇਊਗਾ ਭਾਈ?
ਬਿਲਕੁਲ।
ਹੁਣ ਤੱਕ ਤਾਂ ਲੋਕ ਤੁਹਾਡੀਆਂ ਦਰਾਂ ਦੀ ਮਾਰ ਸਹਿ ਚੁੱਕੇ ਨੇ ਤੇ ਅੱਜ ਤੁਸੀਂ ਇਹ ਪ੍ਰਚਾਰ ਕਰਦੇ ਹੋ ਅਸੀਂ ਕਿੱਡੇ ਵੱਡੇ ਲੋਕ ਸੇਵਕ ਹਾਂ, ਲੋਕਾਂ ਦੇ ਮੁਤਾਬਕ ਕੰਮ ਕਰਦੇ ਹਾਂ, ਤੇ ਜਦੋਂ ਤੁਸੀਂ ਵੱਧ ਦਰਾਂ ਤੇ ਵਸੂਲ ਰਹੇ ਸਨ, ਉਹ ਕਿਸੇ ਗੁਆਂਢੀ ਮੁਲਕ ਤੋਂ ਵਸੂਲਦੇ ਸੀ, ਉਹ ਵੀ ਤਾਂ ਤੁਸੀਂ ਭਾਰਤ ਦੇ ਲੋਕਾਂ ਤੋਂ ਹੀ ਵਸੂਲੀ ਕੀਤੀ ਆ ਹੁਣ ਤੱਕ। ਤੇ ਚਾਹੀਦਾ ਇਹ ਹੈ ਕਿ ਉਹਦਾ ਹਿਸਾਬ ਵੀ ਦਿਓ। ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਗੱਲ ਕਰਤੀ, ਉਹ ਕਹਿੰਦੇ ਚੰਗਾ ਹੋਵੇ ਕਿ ਲੋਕਾਂ ਨੂੰ ਆਖੋ ਜਿਹੜੀ ਜਿਹੜੀ ਦੁਕਾਨ ਤੋਂ ਜੋ ਉਹਨਾਂ ਨੇ ਖਰੀਦਿਆ ਉਹਨਾਂ ਦਾ ਉਹੀ GST ਵਾਪਸ ਕੀਤਾ ਜਾਵੇ, ਲੋਕਾਂ ਨੂੰ ਰਾਹਤ ਮਿਲੇ। ਪਰ ਤੁਸੀਂ ਲੋਕਾਂ ਨੂੰ ਰਾਹਤ ਦੇਣ ਦੀ ਥਾਂ ਤੇ 8 ਸਾਲ ਤੋਂ ਵੱਧ ਸਮਾਂ ਲੁੱਟਿਆ। ਹੁਣ ਜਦੋਂ ਕਈ ਰਾਜਾਂ ਦੇ ਵਿੱਚ ਚੋਣਾਂ ਆ ਰਹੀਆਂ ਨੇ, ਚੋਣ ਮੁੱਦਾ ਬਣਾਉਣ ਵਾਸਤੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਹੈ, ਇਸ ਤੋਂ ਸਿਵਾ ਹੋਰ ਕੁਝ ਨਹੀਂ ਹੈ।
ਜੀ ਢਿੱਲੋਂ ਸਾਹਿਬ, ਉਧਰ ਵਿਰਸਾ ਸਿੰਘ ਵਲਟੋਹਾ ਅਕਾਲੀ ਆਗੂ ਨੇ ਜੋ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸਨ, ਪਰ ਉੱਥੇ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਗਈ, ਜਿਸ ਤੋਂ ਬਾਅਦ ਕਾਫੀ ਹੰਗਾਮਾ ਭਰਿਆ ਮਾਹੌਲ ਰਿਹਾ।
ਇਹ ਮੇਰਾ ਖਿਆਲ ਤੀਜੀ ਚੌਥੀ ਵਾਰ ਵਿਰਸਾ ਸਿੰਘ ਵਲਟੋਹਾ ਇੱਥੇ ਆ ਗਿਆ। ਵਿਰਸਾ ਸਿੰਘ ਵਲਟੋਹੇ ਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ, ਉਹ ਸੰਸਦੀ ਸਕੱਤਰ ਵੀ ਰਿਹਾ
ਜੀ।
ਕੋਈ ਸਮਾਂ ਹੁੰਦਾ ਸੀ, ਗੱਲ ਹੋਰ ਹੈ। ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਨੇ ਕੁਝ ਨਾਮ ਤੈਅ ਕੀਤੇ ਨੇ ਜਿਹੜੇ ਬੰਦੇ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਆ।
ਜੀ।
ਪਤਾ ਨਹੀਂ ਇਹ ਕਿੱਥੋਂ ਤੱਕ ਸੱਚ ਹੈ, ਕਿੱਥੋਂ ਤੱਕ ਝੂਠ ਹੈ। ਉਹਨਾਂ ਦੀ ਭੈਣ ਬੀਬੀ ਹਰਸਿਮਰਤ ਕੌਰ ਰੱਖੜੀ ਵਾਲੇ ਦਿਨ ਮਿਲ ਕੇ ਗਏ, ਰੱਖੜੀ ਬੰਨ੍ਹ ਕੇ ਗਏ। ਉਹਨਾਂ ਦੀ ਧਰਮ ਪਤਨੀ ਮਿਲੀ, ਉਹਨਾਂ ਦੇ ਵਕੀਲ ਸਾਹਿਬ ਮਿਲਦੇ ਆ। ਪਰ ਇਹਦੇ ਵਿੱਚ ਜੇ ਵਿਰਸਾ ਸਿੰਘ ਵਲਟੋਹਾ ਮਿਲ ਵੀ ਲੈਂਦਾ, ਉਹਦੇ ਵਿੱਚ ਨੁਕਸਾਨ ਕੀ ਹੋਣਾ ਸੀ? ਪਤਾ ਨਹੀਂ ਇਹ ਨਵੇਂ-ਨਵੇਂ ਕਾਨੂੰਨ ਸਰਕਾਰਾਂ ਕਿਉਂ ਬਣਾਉਂਦੀਆਂ ਨੇ। ਇੱਥੇ ਆਮ ਕੈਦੀ ਵੀ ਹੈ, ਉਹਨਾਂ ਨੂੰ ਮਿਲਣ ਵਾਸਤੇ ਵੀ ਤਾਂ ਆਮ ਉਹਨਾਂ ਦੇ ਘਰ ਦੇ ਲੋਕ ਜਾਂ ਹੋਰ ਲੋਕ ਆਉਂਦੇ ਨੇ, ਕਦੇ ਕੋਈ ਰੋਕ ਟੋਕ ਨਹੀਂ ਹੁੰਦੀ। ਆਮ ਤੌਰ ਤੇ ਹੁੰਦਾ ਕਿ ਹਫ਼ਤੇ ਦੇ ਵਿੱਚ ਇੱਕ ਦਿਨ ਜਾਂ 2 ਦਿਨ ਮੁਲਾਕਾਤ ਕਰਾਈ ਜਾਂਦੀ ਹੈ, ਉਦੋਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਇੱਕ ਵੱਖਰੀ ਗੱਲ ਹੈ, ਉਹਨਾਂ ਨੂੰ ਉਹ ਜਾਲੀ ਵਾਲੇ ਕਮਰਿਆਂ 'ਚ ਬਿਠਾਲ ਕੇ, ਪਰਲੇ ਪਾਸੇ ਬਿਠਾ ਕੇ ਉਹਨਾਂ ਤੋਂ ਮੁਲਾਕਾਤ ਕਰਾ ਦਿੱਤੀ ਜਾਂਦੀ ਹੈ। ਜੋ ਖਾਣ ਪੀਣ ਦਾ ਸਾਜੋ ਸਮਾਨ ਵੀ ਲੈ ਕੇ ਆਉਂਦੇ ਆ, ਉਹ ਵੀ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ। ਪਰ ਬਿਕਰਮ ਸਿੰਘ ਮਜੀਠੀਆ ਇੱਕ ਸਾਬਕਾ ਮੰਤਰੀ ਹੈ
ਜੀ,
ਤੇ ਮਿਲਣ ਵਾਲਾ ਵਿਰਸਾ ਸਿੰਘ ਵਲਟੋਹਾ ਵੀ ਸਾਬਕਾ ਸੰਸਦੀ ਸਕੱਤਰ ਹੈ, ਸਾਬਕਾ ਵਿਧਾਇਕ ਹੈ, ਜ਼ਿੰਮੇਵਾਰ ਬੰਦਾ ਹੈ। ਇਹਦੇ ਬਾਰੇ ਸਰਕਾਰ ਤੇ ਸਰਕਾਰ ਦਾ ਜੇਲ੍ਹ ਮਹਿਕਮਾ, ਮੈਨੂੰ ਪਤਾ ਲੱਗਿਆ ਕਿ ਜਿਹੜਾ ਜੇਲ੍ਹਾਂ ਦਾ ਮੁਖੀ ਹੈ ਅਧਿਕਾਰੀ, ਉਹਨੇ ਤਾਂ ਕਹਿੰਦੇ ਬਹੁਤ ਸਾਰੇ ਨਵੇਂ ਕਾਨੂੰਨ ਲਾਗੂ ਕਰਤੇ ਨੇ।
ਜੀ ਜੀ ਬਿਲਕੁਲ।
ਪਹਿਲਾਂ ਜੇਲ੍ਹ ਸੁਪਰਡੈਂਟ ਕੋਲ ਪਾਵਰ ਹੁੰਦੀ ਸੀ, ਜੇ ਕੋਈ ਖਰਾਬੀ ਕਰਦਾ ਸੀ ਉਹਦੀ ਬੈਰਕ ਤਬਦੀਲ ਕਰਨ ਦੀ। ਅੱਜ ਕੱਲ੍ਹ ਇਹਦੇ ਤੇ ਵੀ ਚਰਚਾ ਬੜੀ ਹੋ ਰਹੀ ਹੈ ਕਿ ਜੇਲ੍ਹ ਸੁਪਰਡੈਂਟ ਦੀਆਂ ਸ਼ਕਤੀਆਂ ਵੀ ਇਹਨੇ ADGP ਜੇਲ੍ਹਾਂ ਨੇ ਲੈ ਲਈਆਂ ਨੇ। ਪਤਾ ਨਹੀਂ ਲਈਆਂ ਕਿ ਨਹੀਂ ਲਈਆਂ, ਸਾਨੂੰ ਨਹੀਂ ਪਤਾ ਇਹ ਗੱਲ ਦਾ, ਪਰ ਇਹ ਚਰਚਾ ਦਾ ਵਿਸ਼ਾ ਬਹੁਤ ਬਣਿਆ ਹੋਇਆ ਹੈ। ਇੱਥੇ ਜਿਹੜੇ ਸਾਡੇ ਸਿਆਸੀ ਆਗੂ ਨੇ, ਕੇਂਦਰ ਨਾਲ ਤਾਂ ਇਸ ਗੱਲ ਦਾ ਆਡਾ ਲੈਂਦੇ ਆ ਕਿ ਕੇਂਦਰ ਸਰਕਾਰ ਸਾਰੀਆਂ ਸ਼ਕਤੀਆਂ ਆਪਣੇ ਕੋਲ ਰੱਖਦਾ ਹੈ, ਸਾਨੂੰ ਸ਼ਕਤੀਆਂ ਨਹੀਂ ਦਿੰਦਾ। ਪਰ ਜਿਹੜੀਆਂ ਸ਼ਕਤੀਆਂ ਤੁਹਾਡੇ ਕੋਲ ਨੇ, ਤੁਸੀਂ ਆਪਣੇ ਕੋਲ ਰੱਖੀਆਂ ਨੇ, ਹੇਠਲੇ ਪਾਸੇ ਨਹੀਂ ਦਿੱਤੀਆਂ, ਜਾਂ ਤੁਹਾਡਾ ਕੋਈ ਅਧਿਕਾਰੀ ਰੱਖੀ ਬੈਠਾ ਹੈ ਜਿਹੜਾ ਹੇਠਲੇ ਪੱਧਰ ਤੱਕ ਸੌਖਿਆਂ ਉਹਦੀ ਵਰਤੋਂ ਹੋ ਸਕਦੀ ਹੈ, ਉਹਦੇ ਤੱਕ ਪਹੁੰਚ ਹੋ ਸਕਦੀ ਹੈ, ਉਹਦੇ ਬਾਰੇ ਕਿਉਂ ਚੁੱਪ ਨੇ?
ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਕਾਫੀ ਮਹੱਤਵਪੂਰਨ ਨੇ। ਜਿਹੜਾ ਬੰਦਾ ਆਉਂਦਾ ਉਹ ਦੂਜੇ ਨੂੰ ਤਾਂ ਕਹਿੰਦਾ ਇਹ ਸਾਰੀਆਂ ਸ਼ਕਤੀਆਂ ਛੱਡੇ, ਪਰ ਮੇਤੋਂ ਨਹੀਂ ਛਡਾਉਣੀਆਂ।
ਜੀ ਜੀ ਬਿਲਕੁਲ।
ਸੋ ਇਸ ਕਰਕੇ ਇਹ ਵਿਰਸੇ ਵਲਟੋਹੇ ਵਾਲੇ ਮਾਮਲੇ ਦੇ ਵਿੱਚ ਪਤਾ ਨਹੀਂ ਹੁਣ ਸਰਕਾਰ ਨੇ ਕਿਹੜੇ-ਕਿਹੜੇ ਜੇਲ੍ਹ ਨਿਯਮ ਨਵੇਂ ਬਣਾਏ ਨੇ, ਜਾਂ ਸੱਚਮੁੱਚ ਬਿਕਰਮ ਮਜੀਠੀਆ ਨੇ ਇੱਕ ਸੂਚੀ ਦਿੱਤੀ ਵੀ ਹੈ ਕਿ ਇਹਦੇ ਤੋਂ ਸਿਵਾਏ ਹੋਰ ਕਿਸੇ ਨਾਲ ਮੇਰੀ ਮੁਲਾਕਾਤ ਨਾ ਕਰਾਈ ਜਾਵੇ। ਬਿਹਤਰ ਇਹਦੇ ਵਿੱਚ ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਹੀ ਦੱਸ ਸਕਦੇ ਆ।
ਜੀ ਬਿਲਕੁਲ। ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਹੈ ਜੋ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਬਿਆਨ ਇਹ ਹੈ ਕਿ ਸੀਐਮ ਭਗਵੰਤ ਮਾਨ ਨੇ ਕਿਹਾ ਹੈ ਕਿ ਆਉਣ ਵਾਲੇ ਬਜਟ ਦੇ ਵਿੱਚ ਔਰਤਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਜਾਵੇਗਾ, ਜਿਹਦੇ ਵਿੱਚ ਉਹ ਹਰ ਮਹੀਨੇ 1100 ਰੁਪਇਆ ਔਰਤਾਂ ਦੇ ਲਈ ਪਾਉਣਗੇ।
ਅਜੇ ਤਾਂ ਵਾਹਵਾ ਟਾਈਮ ਪਿਆ
ਜੀ।
ਨਵਾਂ ਬਜਟ ਤਾਂ ਮਾਰਚ ਚ ਆਏਗਾ।
ਜੀ ਜੀ।
3 ਮਹੀਨੇ ਉਹ ਪਏ ਨੇ ਤੇ 3 ਦੇ ਲਗਭਗ ਇਹ ਪਏ ਨੇ। ਇਹਦਾ ਮਤਲਬ ਜਿਹੜੀ ਗੱਲ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਕੀਤੀ ਹੈ, ਤਾਂ ਉਹਨੇ 6 ਮਹੀਨੇ ਦਾ ਲਾਲੀਪਾਪ ਤਾਂ ਛੱਡ ਹੀ ਦਿੱਤਾ। ਤੁਹਾਨੂੰ ਕੌਣ ਕਹਿੰਦਾ ਤੁਸੀਂ ਇਸ ਤਰ੍ਹਾਂ ਦੀਆਂ ਯੋਜਨਾਵਾਂ ਉਲੀਕੋ? ਤੁਹਾਨੂੰ ਕੌਣ ਕਹਿੰਦਾ? ਤੁਸੀਂ ਤਾਂ ਇਹ ਕਿਹਾ ਸੀ ਅਸੀਂ ਵੱਡੇ ਪੱਧਰ ਦੇ ਉੱਤੇ ਜਿੱਥੇ ਜਿੱਥੇ ਖਜ਼ਾਨੇ ਨੂੰ ਚੋਰ ਮੋਰੀਆਂ ਲੱਗੀਆਂ ਹੋਈਆਂ ਨੇ ਅਸੀਂ ਉਹ ਸਾਰੀਆਂ ਬੰਦ ਕਰ ਦੇਵਾਂਗੇ।
ਜੀ,
20,000 ਕਰੋੜ ਅਸੀਂ ਮਾਈਨਿੰਗ ਤੋਂ ਇਕੱਠਾ ਕਰ ਲੈਣਾ ਹੈ, ਇੰਨੇ ਪੈਸੇ ਅਸੀਂ ਐਕਸਾਈਜ਼ ਤੋਂ ਲੈ ਆਉਣੇ ਆ। ਪਰ ਹੋਇਆ ਕੀ? ਖੋਦਾ ਪਹਾੜ, ਨਿਕਲਿਆ ਚੂਹਾ, ਉਹ ਵੀ ਮਰਿਆ ਵਾ। ਜਦੋਂ ਸੱਤਾ 'ਚ ਨਹੀਂ ਹੁੰਦੇ, ਜਿਹੜਾ ਭਾਰਤ ਦਾ ਚੋਣ ਕਮਿਸ਼ਨ ਉਹ ਵੀ ਮੂਕ ਦਰਸ਼ਕ ਬਣ ਕੇ ਦੇਖਦਾ ਹੈ।
ਜੀ।
ਚਾਹੀਦਾ ਇਹ ਹੈ ਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਚੋਣ ਮਨੋਰਥ ਪੱਤਰ ਜਾਰੀ ਕਰਕੇ ਲੋਕਾਂ ਦਾ ਬੇਵਕੂਫ ਬਣਾਉਂਦੀਆਂ ਨੇ, ਉਹਨੂੰ ਦਸਤਾਵੇਜ਼ ਸਰਕਾਰੀ ਬਣਾਉਣਾ ਚਾਹੀਦਾ ਕਿ ਜੇਕਰ ਇਹਨਾਂ ਤੋਂ ਐਫੀਡੈਵਿਟ ਲਓ ਕਿ ਆਹ ਜਿਹੜਾ ਚੋਣ ਮਨੋਰਥ ਪੱਤਰ ਤੁਸੀਂ ਜਾਰੀ ਕੀਤਾ, ਜੇ ਇਨ ਬਿਨ ਲਾਗੂ ਨਾ ਕੀਤਾ ਤਾਂ ਤੁਹਾਡੀ ਮਾਨਤਾ ਰੱਦ ਕਰ ਦਿੱਤੀ ਜਾਵੇਗੀ। ਇਹ ਹੈ ਕਿ ਨਹੀਂ ਹੈ? ਹੁਣ ਸੋਸ਼ਲ ਮੀਡੀਆ ਆ ਗਿਆ, ਇਲੈਕਟ੍ਰੋਨਿਕ ਮੀਡੀਆ ਦੀ ਭਰਮਾਰ ਹੈ। ਪਹਿਲਾਂ 5 ਸਾਲ ਬਾਅਦ ਆਉਂਦੇ ਸੀ, ਉਦੋਂ ਕਿਸੇ ਦੇ ਯਾਦ ਹੀ ਨਹੀਂ ਸੀ ਰਹਿੰਦੇ 5 ਸਾਲ ਪਹਿਲਾਂ ਕਿਹੜਾ ਵਾਅਦਾ ਕਰਕੇ ਗਏ ਸੀ ਇਹ।
ਸੋ ਜੇ ਸੱਚਮੁੱਚ ਇਹਨਾਂ ਤੋਂ ਕਰਾਉਣਾ, ਇਹਨਾਂ ਨੇ ਤੇ ਚੜ੍ਹਦੇ ਕਿਹਾ ਸੀ ਵੀ ਆਉਣ ਸਾਰ ਕਰਾਂਗੇ, 3.5 ਸਾਲ ਨਿਕਲ ਗਏ। ਹੋ ਸਕਦਾ ਇਹ ਜਾਂਦੇ ਹੋਏ ਕਰਕੇ ਜਾਣ ਤੇ ਮਰਿਆ ਸੱਪ, ਜਿਹੜੀ ਉਦੋਂ ਬਾਅਦ ਸਰਕਾਰ ਆਵੇਗੀ, ਭਾਵੇਂ ਇਹਨਾਂ ਦੀ ਕੋਈ ਆ ਜੇ, ਉਹਦੇ ਗਲ ਦੇ ਵਿੱਚ ਪਵੇਗਾ। ਸੋ ਕਿਸੇ ਵੀ ਸਿਆਸੀ ਪਾਰਟੀ ਨੂੰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੋਈ ਹੱਕ ਨਹੀਂ। ਇਹ ਜਿਹੜਾ ਕੁਝ ਵੀ ਲਾਗੂ ਕਰਦੇ ਆ, ਜਿਹੜਾ ਕੁਝ ਵੀ ਲਾਗੂ ਨਹੀਂ, ਐਲਾਨ ਕਰਦੇ ਆ, ਜਿਹੜਾ ਐਲਾਨ ਕਰਦੇ ਆ ਉਹ ਬਕਾਇਦਾ ਤੌਰ ਦੇ ਉੱਤੇ ਇੱਕ ਬਕਾਇਦਾ ਦਸਤਾਵੇਜ਼ ਬਣੇ, ਕਾਨੂੰਨਨ ਦਸਤਾਵੇਜ਼ ਬਣੇ। ਜੇ ਇਹ ਲਾਗੂ ਨਹੀਂ ਕਰਦੇ, ਇਹਨਾਂ ਦੀ ਮਾਨਤਾ ਰੱਦ ਕਰ ਦਿੱਤੀ ਜਾਵੇ।
ਬਿਲਕੁਲ ਬਿਲਕੁਲ। ਢਿੱਲੋਂ ਸਾਹਿਬ, ਉਧਰ ਦਿੱਲੀ ਦੇ ਮੁੱਖ ਮੰਤਰੀ ਨੇ ਜਿਹੜੇ ਰੇਖਾ ਗੁਪਤਾ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਤੇ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੂੰ ਸਲਾਹ ਦਿੱਤੀ ਹੈ ਕਿ ਉਹਨਾਂ ਨੂੰ ਆਪਣਾ ਧਿਆਨ ਦਿੱਲੀ ਤੋਂ ਹਟਾ ਕੇ ਜਿਹੜਾ ਪੰਜਾਬ ਵੱਲ ਧਿਆਨ ਦੇਣਾ ਚਾਹੀਦਾ ਹੈ। ਆਖਿਰਕਾਰ ਇਹ ਸਾਰਾ ਮਾਮਲਾ ਕੀ ਹੈ?
ਇਸ ਵੇਲੇ ਜਿਹੜੇ ਅਰਵਿੰਦ ਕੇਜਰੀਵਾਲ ਆ, ਉਹਨਾਂ ਦੇ ਪੱਲੇ ਕੱਖ ਨਹੀਂ ਹੈ।
ਜੀ।
ਉਹ ਲਗਾਤਾਰ ਦਿੱਲੀ ਦੇ ਮੁੱਖ ਮੰਤਰੀ ਰਹੇ।
ਜੀ ਜੀ।
ਦਿੱਲੀ ਇੱਕ ਕਾਰਪੋਰੇਸ਼ਨ ਵਰਗੀ ਸਟੇਟ ਹੈ, ਜਿਹੀ ਜੀ ਮਿਊਨਿਸਪਲ ਕਾਰਪੋਰੇਸ਼ਨ ਹੈ। ਨਾ ਤਾਂ ਦਿੱਲੀ ਦੇ ਮੁੱਖ ਮੰਤਰੀ ਦੇ ਕੋਲੇ ਦਿੱਲੀ ਦੀ ਪੁਲਿਸ ਹੈ, ਸ਼ਕਤੀਆਂ ਦੇ ਵਿੱਚ ਵੀ ਕਮੀ ਹੈ। ਤਾਂ ਬੀਬੀ ਰੇਖਾ ਗੁਪਤਾ ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਕੁਝ ਬਿਆਨ ਦਿੱਤੇ, ਜਿਨ੍ਹਾਂ ਦੇ ਬਾਰੇ ਬੀਬੀ ਰੇਖਾ ਗੁਪਤਾ ਨੇ ਆਖਿਆ ਕਿ ਕੇਜਰੀਵਾਲ ਜੀ, ਦਿੱਲੀ ਦੇ ਵਿੱਚ ਹੁਣ ਤੁਹਾਡੀ ਸਰਕਾਰ ਨਹੀਂ ਹੈ। ਦਿੱਲੀ ਦੀ ਸਰਕਾਰ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਹੈ ਤੇ ਮੈਂ ਮੁੱਖ ਸੇਵਾਦਾਰ ਬਣ ਕੇ ਕੰਮ ਕਰ ਰਹੀ ਹਾਂ। ਤੁਸੀਂ ਸੁਪਰੀਮੋ ਹੋਵੋਗੇ, ਆਪਦੇ ਘਰ ਹੋਵੋਗੇ
ਜੀ,
ਜਾਂ ਤੁਹਾਡੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਤੁਸੀਂ ਆਪਣਾ ਡੰਡਾ ਡੇਰਾ ਇੱਥੋਂ ਚੱਕੋ, ਜੋ ਕਰਨਾ ਜਾ ਕੇ ਪੰਜਾਬ 'ਚ ਲਾਗੂ ਕਰੋ। ਪੰਜਾਬ ਦੇ ਵਿੱਚ ਪਹਿਲਾਂ ਵੀ ਰੌਲਾ ਪੈ ਰਿਹਾ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਦਖਲ ਬਹੁਤ ਜ਼ਿਆਦਾ ਹੈ। ਉਹਨੂੰ ਪੰਜਾਬ ਦੇ ਲੋਕ ਕਥਿਤ ਰੂਪ ਦੇ ਵਿੱਚ ਸਵੀਕਾਰ ਕਰਨ ਤੋਂ ਵੀ ਅਸਮਰਥ ਨੇ। ਸਵਾਲ ਉੱਠਦੇ ਨੇ।
ਸੋ ਮੈਂ ਇਸ ਮਾਮਲੇ ਦੇ ਵਿੱਚ ਇਹੀ ਗੱਲ ਕਹਿ ਰਿਹਾ ਕਿ ਬੀਬੀ ਰੇਖਾ ਗੁਪਤਾ ਨੇ ਆਖਿਆ ਕਿ ਤੁਹਾਡੀ ਅਜੇ ਸਲਾਹ ਦੀ ਲੋੜ ਨਹੀਂ, ਜਦੋਂ ਦੁਬਾਰਾ ਚੋਣਾਂ ਆਉਣਗੀਆਂ ਉਦੋਂ ਤੁਸੀਂ ਆਪਣੀ ਜ਼ੋਰ ਅਜ਼ਮਾਇਸ਼ ਕਰਿਓ। ਜੇ ਦਿੱਲੀ ਦੀ ਜਨਤਾ ਚਾਹੇਗੀ ਤੁਹਾਨੂੰ ਦੁਬਾਰਾ ਚੁਣ ਸਕਦੀ ਹੈ, ਪਰ ਅਜੇ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਦੀ ਚੁਣੀ ਹੋਈ ਸਰਕਾਰ ਹੈ ਤੇ ਸਰਕਾਰ ਆਪਣਾ ਕੰਮ ਬਖੂਬੀ ਲੋਕ ਦੀਆਂ ਭਾਵਨਾਵਾਂ ਦੇ ਮੁਤਾਬਕ ਕਰ ਰਹੀ ਹੈ। ਤੁਸੀਂ ਆਪਣਾ ਦਖਲਅੰਦਾਜ਼ੀ ਇੱਥੇ ਬੋਲਣੀ ਬੰਦ ਕਰ ਦਿਓ।
ਜੀ ਢਿੱਲੋਂ ਸਾਹਿਬ, ਉਧਰ ਅਹਿਮਦਾਬਾਦ ਦੇ ਵਿੱਚ ਇੱਕ ਜਹਾਜ਼ ਹਾਦਸਾ ਵਾਪਰਿਆ ਸੀਗਾ, ਜਿਹਦੇ ਵਿੱਚ 260 ਲੋਕਾਂ ਦੀ ਜਾਨ ਗਈ ਸੀ। ਉਸ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਆਇਆ ਤੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਪਾਇਲਟ ਨੂੰ ਜ਼ਿੰਮੇਵਾਰ ਠਹਿਰਾਨਾ ਬਹੁਤ ਹੀ ਮੰਦਭਾਗਾ ਹੈ।
ਪਾਇਲਟ ਸਭ ਤੋਂ ਹੇਠਲੀ ਇਕਾਈ ਹੈ
ਜੀ,
ਉਹਨੂੰ ਜ਼ਿੰਮੇਵਾਰ ਠਹਿਰਾ ਦਿਓ। ਜਿਹੜੀਆਂ ਇਹ ਕੰਪਨੀਆਂ ਨੇ ਉਹਨਾਂ ਦੇ ਵੱਡੇ ਵੱਡੇ ਅਧਿਕਾਰੀ ਉਹ ਜ਼ਿੰਮੇਵਾਰ ਕਿਉਂ ਨਾ ਹੋਣ? ਅੱਜ ਇਹ ਮਾਮਲਾ ਮਾਨਯੋਗ ਸੁਪਰੀਮ ਕੋਰਟ ਦੇ ਸੀਨੀਅਰ ਜੱਜ ਜਸਟਿਸ ਸੂਰਿਆਕਾਂਤ
ਜੀ,
ਜਸਟਿਸ ਐਨ ਕੋਟੀਸ਼ਵਰ ਸਿੰਘ ਦੀ ਅਦਾਲਤ ਵਿੱਚ ਆਇਆ। ਉਹ ਕਹਿੰਦੇ ਤੁਸੀਂ ਲੋਕ ਕੁੱਲ ਮਿਲਾ ਕੇ ਇਹ ਸਾਰੇ ਦਾ ਸਾਰਾ ਜਿਹੜਾ ਭਾਰ ਹੈ ਉਹ ਇਕੱਲੇ ਪਾਇਲਟ ਤੇ ਪਾਉਣਾ ਚਾਹੁੰਦੇ ਹੋ, ਬਾਕੀ ਚੀਜ਼ਾਂ ਜ਼ਿੰਮੇਵਾਰ ਕਿਉਂ ਨਹੀਂ? ਇਕੱਲਾ ਪਾਇਲਟ ਹੀ ਕਿਉਂ ਜ਼ਿੰਮੇਵਾਰ ਹੈ? ਇਹ ਗੱਲਾਂ ਸੁਪਰੀਮ ਕੋਰਟ ਦੇ ਵਿੱਚ ਆਈਆਂ। ਸੋ ਇਹਦੇ ਵਿੱਚ ਕੋਮਲ ਜੀ,
ਜੀ,
ਉਹਨਾਂ ਨੇ ਜਿਹੜਾ ਇਹ ਬੋਇੰਗ 787-8 ਡ੍ਰੀਮ ਲਾਈਨਰ ਇਹ ਜਹਾਜ਼ ਸੀ, ਇਹਦੇ ਬਾਰੇ ਉਹਨਾਂ ਨੇ ਆਪਣੀ ਟਿੱਪਣੀ ਦਿੱਤੀ ਹੈ। ਇਹਦੀ ਜਾਂਚ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ ਇਹ ਕਿਤੇ ਕੁਝ ਨਹੀਂ ਹੋਣਾ।
ਜੀ,
ਇਹਦੇ ਪਿੱਛੇ ਕੋਈ ਬਹੁਤ ਵੱਡੀ ਕਥਿਤ ਰੂਪ ਵਿੱਚ ਸਾਜ਼ਿਸ਼ ਹੋ ਸਕਦੀ ਹੈ ਜਿਹਦਾ ਪਰਦਾਫਾਸ਼ ਹੋਣਾ ਚਾਹੀਦਾ, ਪਰ ਆਮ ਲੋਕਾਂ ਦੀ ਦੰਦ ਚਰਚਾ ਹੈ ਕਿ ਇਹਦੇ ਵਿੱਚੋਂ ਨਿਕਲਣਾ ਕੱਖ ਨਹੀਂ।
ਜੀ ਬਿਲਕੁਲ ਢਿੱਲੋਂ ਸਾਹਿਬ, ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।